ਪਤੰਦਰ ਨਿਰਣੇ ਕਾਲਜੇ ਲੜ ਪਏ ਬਈ ਭਈਏ, ਪਤਾ ਨਹੀਂ ਕੀ ਚੱਕਰ ਪੈ ਗਿਆ। ਪਰ ਇਹ 'ਚ ਇੱਕ ਗੱਲ ਦੇਖ ਲਿਓ, ਪ੍ਰਵਾਸੀ ਬੰਦਾ ਲੜਦਾ ਨਾ, ਸਾਰੇ ਉਹਦੇ ਨਾਲ ਇਕੱਠੇ ਹੋ ਜਾਂਦੇ ਆ। ਇੱਥੇ ਪੰਜਾਬੀ ਦੇਖ ਲਿਓ, ਦੋ ਤਿੰਨ ਕੀ ਨੇ। ਬੇਸ਼ੱਕ ਪੰਜਾਬੀ ਲੋਕ ਇਹਨਾਂ ਨੂੰ ਛੁਡਵਾ ਰਹੇ ਆ, ਲੜੇ ਆਪਸ 'ਚ ਭਈਏ ਭਈਏ ਹੀ ਨੇ, ਪਰ ਵੱਡੀ ਗੱਲ ਇਹ ਹੈ, ਇਹਨਾਂ ਦਾ ਏਕਾ ਬਾਹਲਾ ਹੁੰਦਾ। ਮਿੰਟ 'ਚ ਮਿੰਟ 'ਚ ਕੀੜੀਆਂ ਦੇ ਭੌਣ ਵਾਂਗੂ ਇਕੱਠੇ ਹੋ ਜਾਂਦੇ ਆ। ਇਹ ਗੱਲ ਕਿਤੇ ਨਾ ਕਿਤੇ ਆਪਣੇ ਨੂੰ ਸਮਝਣੀ ਚਾਹੀਦੀ ਹੈ। ਕੀ ਮਸਲੇ ਆਪਣੇ ਜਿਹੜੇ ਚੱਲ ਰਹੇ ਆ ਪੰਜਾਬ ਦੇ ਵਿੱਚ, ਆਪਾਂ ਸਾਰੇ ਜਾਣਦੇ ਹਾਂ, ਸੋਸ਼ਲ ਮੀਡੀਆ 'ਤੇ ਵੀਡੀਓ ਦੇਖਦੇ ਹਾਂ। ਆਪਾਂ ਇਹ ਨਹੀਂ ਕਹਿੰਦੇ ਹੈਗੇ ਵੀ ਇਹ ਮਾੜੇ ਨੇ ਜਾਂ ਇਹਨਾਂ ਨੂੰ ਭਜਾਓ, ਪਰ ਜਦੋਂ ਬੰਦਾ ਲਿਮਟ ਪਾਰ ਕਰ ਜਾਂਦਾ ਨਾ, ਉਦੋਂ ਸੋਚਣਾ ਜਿਹੜਾ ਜ਼ਰੂਰ ਬਣਦਾ। ਸੋ ਇੱਕ ਵੱਡੀ ਉਦਾਹਰਨ ਇਹਨਾਂ ਦੀ। ਪਤਾ ਨਹੀਂ ਕੀ ਲਫੜਾ ਪਿਆ, ਪੂਰਾ ਮਾਹੌਲ ਜਿਹੜਾ ਤੜਕੇ ਗਰਮ ਹੋ ਗਿਆ। ਸੱਕ ਤਾਂ ਸਮਝ ਨਹੀਂ ਆਉਂਦੀ, ਆਪਦੀ ਭਾਸ਼ਾ ਦੇ ਵਿੱਚ ਹੀ ਲੜਦੇ ਆ, ਆਪਣੇ ਵਾਂਗੂ ਪੰਜਾਬੀ ਨਹੀਂ ਬੋਲਦੇ।